ਜਿਸ ਤਰ੍ਹਾਂ ਕਲਗੀਆਂ ਵਾਲੇ ਦੇ ਫਰਿੰਦ ਆਪਾ ਵਾਰ ਗਏ, ਉਹਨਾਂ ਦੀ ਸ਼ਹਾਦਤ ਨੂੰ ਇੱਕ ਪ੍ਰਣਾਮ ਮੇਰੇ ਸਾਥੀ ਹੈ ਇਉਂ ਕਰਦੇ ਆ ਜੀ।
ਜ਼ੋਰ ਬਥੇਰਾ ਲਾ ਰਹੇ ਪਰ ਮੂਲ ਨਾ ਮੰਨੇ, ਸੂਹੇ ਹੋ ਗਏ ਮਾਲਵੀ ਸਨ ਸਰਾਚ ਅੰਨੇ, ਹਾਂ ਜੀ ਅੰਨੇ।
ਹੱਥ ਕਟਾਰ ਜਲਾਦ ਦੇ ਸੀ ਸਨਮੁਖ ਦੀਂਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਹਾਂ ਸ਼ਹੀਦੀ।
ਮਗਜ ਮਾਰ ਕੇ ਮੌਲਵੀ ਆਏ ਰੋਬ ਚ ਚਾਉਣੇ, ਦਿੱਤੇ ਕਰ ਜਲਾਦ ਨੇ ਸਿਰ ਧੜਾਂ ਤੋਂ ਲਾਉਣੇ, ਹਾਂ ਜੀ ਲਾਉਣੇ।
ਸਿੱਖੀ ਸਿਦਕ ਦੀ ਸਨਦ ਤੇ ਲਾ ਟਿਕਟ ਰਸੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਹਾਂ ਸ਼ਹੀਦੀ।
ਸੂਰਜ ਦੇ ਵੀ ਸਿੰਮਿਆ ਅੱਖੀਆਂ ਚੋਂ ਅੱਥਰ, ਪਾਣੀ ਬਣ ਕੇ ਵਗ ਤੁਰੇ ਢਲ ਕੇ ਤੇ ਪੱਥਰ, ਹਾਂ ਜੀ ਪੱਥਰ।
ਦੋਵਾਂ ਜਾਣਿਆਂ ਹੱਸ ਕੇ ਜਦ ਮੌਤ ਖਰੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਹਾਂ ਸ਼ਹੀਦੀ।
ਜ਼ੁਲਮ ਹਨੇਰੀ ਝਾੜ ਤੇ ਫੁੱਲ ਟਹਿਣੀਓਂ ਕੱਚੇ, ਸੂਲੀ ਉੱਤੇ ਕੌਤ ਪਏ ਨੇਜਿਆਂ ਤੇ ਨੱਚੇ, ਹਾਂ ਜੀ ਨੱਚੇ।
ਧਰਮ ਵੱਲੋਂ ਮੁਖ ਮੋੜ ਕੇ ਨਾ ਹੋਏ ਗੀਤੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਹਾਂ ਸ਼ਹੀਦੀ।
ਧਰਤੀਆਂ ਸੱਤੇ ਡੋਲੀਆਂ ਕੰਬ ਗਿਆ ਅੰਬਰ, ਔਰੰਗੇ ਦੀ ਕਰਤੂਤ ਤੇ ਰੋ ਪਿਆ ਪੈਗੰਬਰ, ਹਾਂ ਪੈਗੰਬਰ।
ਸਵਰਗਪੁਰੀ ਦੀ ਸੜਕ ਸੀ ਉਹ ਪੈ ਗਏ ਸਿੱਧੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਹਾਂ ਸ਼ਹੀਦੀ।
ਸੀ ਟੋਡਰ ਮੱਲ ਖੱਤਰੀ ਦੇ ਮੂਹਰੇ ਵਰਤੀ, ਕਰ ਦਿੱਤਾ ਸੰਸਕਾਰ ਸੀ ਮੁੱਲ ਲੈ ਕੇ ਧਰਤੀ, ਹਾਂ ਜੀ ਧਰਤੀ।
ਸਰਹੰਦ ਦੀ ਉਸ ਸੇਠ ਨੇ ਤੋਂ ਮਿੱਟੀ ਪਲੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਹਾਂ ਸ਼ਹੀਦੀ।
ਕਰ ਕਰਨੈਲ ਰਣਜੀਤ ਨੇ ਸਿਰ ਸਦਕੋਂ ਸਸਤੇ, ਪੈ ਕੇ ਅਰਜਨ ਗੁਰਾਂ ਦੇ ਚੰਨ ਤੁਰ ਕੇ ਰਸਤੇ, ਹਾਂ ਜੀ ਰਸਤੇ।
ਉਹ ਪੂਰੀ ਨਾਵੇ ਗੁਰਾਂ ਦੀ, ਪੂਰੀ ਨਾਮ ਗੁਰਾਂ ਦੀ ਕਰ ਗਏ ਮੁਰੀਦੀ। ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਸ਼ਹੀਦੀ।
ਕਰਨ ਵਾਸਤੇ ਪੰਥ ਦੀ ਧੌਣ ਉੱਚੀ, ਬਾਲੀ ਪੰਥ ਦਾ ਕੰਮ ਮਹਾਨ ਕਰ ਗਿਆ। ਵਚਿੱਤਰ ਨਾਟਕ ਸੀ ਐਸਾ ਲਿਖ ਗਿਆ ਉਹ, ਪੜਨ ਵਾਲਿਆਂ ਦੇ ਤਾਈਂ ਹੈਰਾਨ ਕਰ ਗਿਆ। ਪੁੱਤਾਂ ਵਾਲਿਓ ਜੱਗ ਦਾ ਪੁੱਤ ਮੇਵਾ, ਮਾਹੀ ਹੱਸ ਕੇ ਪੁੱਤ ਕੁਰਬਾਨ ਕਰ ਗਿਆ। ਭਵਾਨੀਗੜ੍ਹ ਦੇ ਰਹਿਣ ਵਾਲੇ ਦੀਵਾਨ ਟੋਡਰਮਲ ਜੀ ਨੇ ਆ ਕੇ ਵਜੀਦ ਖਾਂ ਤੋਂ ਖੜੇ ਮੁੱਲ ਸੋਨੇ ਦੀਆਂ ਮੋਹਰਾਂ ਚਿਣ ਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਜ਼ਮੀਨ ਮੁੱਲ ਖਰੀਦੀ ਹੈ, ਜਿਹੜੀ ਅੱਜ ਦੁਨੀਆ ਦੀ, ਵਿਸ਼ਵ ਦੀ ਸਭ ਤੋਂ ਮਹਿੰਗੀ ਤੇ ਪਵਿੱਤਰ ਜਗ੍ਹਾ ਹੋ ਗੁਜ਼ਰੀ ਹੈ। ਆਓ ਛੋਟੀ ਉਮਰ ਦੇ ਅੰਦਰ ਆਪਾ ਵਾਰ ਕੇ ਸਾਡੇ ਲਈ ਕੌਮ ਦਾ ਮਹਿਲ ਉਸਾਰ ਕੇ ਗਏ ਨੇ। ਤੇ ਜਦੋਂ ਮਾਲਵੇ ਦੀ ਧਰਤ ਤੇ ਗੁਰੂ ਕੇ ਮਹਿਲਾਂ ਨੇ ਆ ਕੇ ਪੁੱਛਿਆ, ਸਤਿਗੁਰੂ ਸਾਡੇ ਬੱਚੇ ਤੁਹਾਡੇ ਵਾਰਸ ਨਜ਼ਰ ਨਹੀਂ ਆਉਂਦੇ, ਤੇ ਪਾਤਸ਼ਾਹ ਨੇ ਸਾਡੇ ਵੱਲ ਹੱਥ ਕਰਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਆਓ।